ਨਹੀਂ, ਤਿੰਨ ਸੈੱਟ ਸੀਗੇ।
ਚਲੋ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਤੁਸੀਂ ਆਪਣਾ ਕਰੋ ਨਾ।
ਮੇਰਾ ਨਾਮ ਮਣੀ ਹੈ ਵੀਰੇ।
ਭਾਜੀ, ਕਦੋਂ ਪਤਾ ਲੱਗਾ ਸੀ ਇਹਦਾ ਜਦੋਂ?
ਵੀਰੇ, ਇਹਨਾਂ ਨੇ ਮਾਰਨਿੰਗ ਆ ਕੇ ਮੈਨੂੰ ਕਾਲ ਕੀਤੀ, ਮੈਂ ਆਪਣੇ ਘਰੇ ਸੀਗਾ ਤੇ ਕਿ ਇੱਦਾਂ ਘਰੇ ਚੋਰੀ ਹੋਈ। ਮੈਂ ਆ ਕੇ ਦੇਖਿਆ ਤੇ ਜਿੱਦਾਂ ਗੋਲਡ ਗੋਲਡ ਭਾਬੀ ਦੱਸ ਰਹੀ, ਭਾਈ ਦੱਸ ਰਹੇ ਤੇ ਸਾਰਾ ਕੁਝ ਗੋਲਡ ਗੋਲਡ ਵਗੈਰਾ ਲੈ ਗਏ ਸਾਰਾ ਕੁਝ ਘਰੋਂ। ਹਾਂ, 20-25 ਲੱਖ ਰੁਪਏ ਦਾ ਗੋਲਡ ਸੀਗਾ ਭਾਜੀ।
ਅੱਛਾ, 25 ਲੱਖ ਦਾ?
20 ਤੋਂ 25 ਲੱਖ ਰੁਪਏ ਇਨ ਬਿਟਵੀਨ, ਹਾਂਜੀ ਹਾਂਜੀ।
20 ਤੋਂ 25।
ਐਗਜ਼ੈਕਟ ਅਮਾਉਂਟ ਨਹੀਂ ਪਤਾ, ਪਰ 20 ਤੋਂ 25 ਲੱਖ ਦੇ ਵਿੱਚ ਵਿੱਚ ਗੋਲਡ ਸੀਗਾ।
ਤੇ ਪਰਿਵਾਰ ਕਿੱਥੇ ਸੀ ਭਾਜੀ ਉਸ ਵੇਲੇ ਜਦੋਂ ਗਏ?
ਇਹ ਭਾਬੀ ਰੱਖੜੀ ਬੰਨਣ ਗਏ ਸੀ ਆਪਣੇ ਅੰਮ੍ਰਿਤਸਰ ਭਰਾ ਨੂੰ। ਹਾਂਜੀ।
ਤੇ ਕਿੰਨੇ ਕੁ ਵਜੇ ਸਮੇਂ ਸੀ ਭਾਜੀ ਜਦੋਂ ਪਤਾ ਲੱਗਾ?
ਵੀਰੇ, ਅੱਜ ਮਾਰਨਿੰਗ ਜਦੋਂ ਘਰੇ ਆਏ ਨੇ, ਇਹਨਾਂ ਨੇ ਦੇਖਿਆ ਕਿ ਤਾਲੇ ਵਗੈਰਾ ਟੁੱਟੇ ਹੋਏ ਆ ਤੇ ਉਹ ਫਿਰ ਜਦੋਂ ਉਹਨਾਂ ਨੇ ਦੇਖਿਆ ਤਾਲੇ ਟੁੱਟੇ ਆ, ਬਾਕੀ ਸਾਰੇ ਰੂਮ ਦੇ ਤਾਲੇ ਠੀਕ ਨੇ, ਇੱਕੋ ਹੀ ਰੂਮ ਦਾ ਸਿਰਫ ਤਾਲਾ ਟੁੱਟਾ ਹੋਇਆ ਹੈ ਤੇ ਮੇਨ ਐਂਟਰੈਂਸ ਦਾ ਤਾਲਾ ਟੁੱਟਾ ਹੋਇਆ ਤੇ ਸਿਰਫ ਇਹ ਰੂਮ ਨੂੰ ਮੇਨਲੀ ਟਾਰਗੇਟ ਕੀਤਾ ਗਿਆ। ਜਦੋਂ ਤੁਸੀਂ ਦੇਖ ਰਹੇ ਹੋ ਤਾਂ ਕੱਪੜੇ ਵੀ ਆਪਣੀ ਜਗ੍ਹਾ ਤੇ ਸਹੀ ਨੇ ਰੱਖੇ ਹੋਏ ਏਦਾਂ ਹੀ ਤੇ ਸਿਰਫ ਲੋਕਰ ਮੇਨ ਜਿਹੜਾ ਤੋੜਿਆ ਗਿਆ ਤੇ ਉਹਦੇ ਬਾਅਦ ਜੋ ਵੀ ਹੈ ਚੋਰ ਆਪਣੇ ਕੰਮ ਕਰਕੇ ਨਿਕਲ ਗਏ ਨੇ ਬਸ। ਉਹਦੇ ਬਾਅਦ ਕਾਲ ਕੀਤੀ, ਪੁਲਿਸ ਪ੍ਰਸ਼ਾਸਨ ਵੀ ਡੇਢ ਘੰਟੇ ਬਾਅਦ ਆਇਆ ਕਾਲ ਕਰਨ ਲਈ।
ਕਿੰਨੇ ਘੰਟੇ ਬਾਅਦ ਆਏ ਪ੍ਰਸ਼ਾਸਨ?
ਡੇਢ ਘੰਟੇ ਬਾਅਦ ਆਇਆ।
ਅੱਛਾ, ਡੇਢ ਘੰਟੇ ਬਾਅਦ ਆਏ। ਤੇ ਬਾਹਰਲੇ ਜਿਹੜੇ ਲੋਕਰਸ ਵਗੈਰਾ ਬਾਹਰੋਂ ਤੋੜ ਕੇ ਆਏ ਤਾਲੇ ਜਿਹੜੇ ਮੇਨ ਗੇਟ ਦੇ?
ਹਾਂਜੀ, ਮੇਨ ਤੋੜਿਆ ਸਰ, ਉਹਦੇ ਬਾਅਦ ਇਹ ਵਾਲਾ ਲੋਕਰ ਆਹ ਦੇਖੋ ਨਾ, ਆਹ ਤੋੜਿਆ ਸਰ।
ਬਲਕਿ ਮੇਨ ਗੇਟ ਤੋਂ ਐਂਟਰੀ ਹੋਈ ਇਹਨਾਂ ਦੀ।
ਮੇਨ ਗੇਟ ਤੋਂ ਐਂਟਰੀ ਹੋਈ ਸਰ।
ਕੋਈ ਸੀਸੀਟੀਵੀ ਲੱਗੀ ਸੀ ਭਾਜੀ?
ਸਰ, ਇਹ ਘਰ 'ਚ ਨਹੀਂ ਲੱਗੇ, ਉਹਨਾਂ ਦੇ ਆਪੋਜ਼ਿਟ ਘਰ 'ਚ ਲੱਗੇ ਹੋਏ। ਐਕਚੁਅਲੀ ਘਰ ਨਹੀਂ ਹੈਗੇ, ਗਏ ਹੋਏ ਕਿਤੇ ਘੁੰਮਣ। ਉਹ ਆਉਂਦੇ ਤੇ ਫਿਰ ਸੀਸੀਟੀਵੀ ਫੁਟੇਜ ਜੋ ਵੀ ਮਿਲਦੀ ਹੈ ਸਰ, ਉਹ ਪ੍ਰੋਵਾਈਡ ਕਰਾਵਾਂਗੇ।
ਹਾਂਜੀ, ਮੈਂ ਇਸੇ ਬਲਵਿੰਦਰ ਸਿੰਘ, ਥਾਣਾ ਭਰਗੜ ਜਲੰਧਰ ਤੋਂ ਆਇਆ। ਇੱਥੇ ਪਤਾ ਲੱਗਾ, ਇਤਲਾਹ ਮਿਲੀ ਕਿ ਉਹਨਾਂ ਨੇ ਕਹਿੰਦੇ ਚੋਰੀ ਹੋਈ ਹੈ।
ਕਿਹੜੀ ਜਗ੍ਹਾ ਚੋਰੀ ਹੈ ਸਰ?
ਚੋਰੀ ਕੋਈ ਗੋਲਡ ਗਾਲਡ ਗਿਆ ਉਹ ਪੱਤੇ ਤੋਂ।
ਨਹੀਂ, ਕਿਹੜੀ ਜਗ੍ਹਾ ਚੋਰੀ ਸਰ?
ਇਹ ਆਪਣਾ ਪ੍ਰਤਾਪ ਨਗਰ ਪੈਂਦਾ, ਮਕਾਨ ਨੰਬਰ 42।
ਸਰ, ਕਿਵੇਂ ਦੇਖਦੇ ਰਿਹਾਇਸ਼ੀ ਏਰੀਆ ਸਾਰਾ ਚੋਰੀ ਹੋ ਗਈ ਇੱਧਰ, ਲਾਗੇ ਛਾਗੇ ਘਰ, ਸਾਰੇ ਘਰਾਂ ਦੇ ਵਿੱਚ ਪੈ ਰਹੇ।
ਘਰਾਂ ਦੀ ਇਹ ਕਹਿੰਦੇ ਰੱਖੜੀ ਬੰਨਣ ਗਏ ਸੀਗੇ, ਹੁਣ ਘਰਾਂ ਤਾਂ ਪਤਾ ਸ਼ਹਿਰਾਂ ਵਿੱਚ ਆਵਾਜਾਈ ਰਹਿੰਦੀ ਹੈ, ਮੇਨ ਰੋਡ ਹੈਗਾ ਵਾ, ਆਵਾਜਾਈ ਹੈਗੀ ਹੈ, ਨਹੀਂ ਕਿਸੇ ਨੂੰ ਪਤਾ ਲੱਗਾ।
ਨੁਕਸਾਨ ਕਿੰਨਾ ਹੋਇਆ ਫਿਰ ਉਹਨਾਂ ਦਾ?
ਨੁਕਸਾਨ ਤੇ ਦੱਸਣ ਨੂੰ ਦੱਸਦੇ ਕਿੰਨੇ 15-20 ਲੱਖ ਦੇ ਕਰੀਬ ਹੋਇਆ ਵਾ। ਗੋਲਡ ਹੀ ਹੈ ਇਕੱਲਾ ਇਹਨਾਂ ਦਾ।
ਕੋਈ ਸੀਸੀਟੀਵੀ ਫੋਟੋ ਵਗੈਰਾ ਕੁਛ?
ਸੀਸੀਟੀਵੀ ਫੁਟੇਜ ਅਸੀਂ ਹੁਣ ਆਏ ਹੀ ਹਾਂ, ਕੈਮਰੇ ਕੋਲ ਚੈੱਕ ਕਰਦੇ ਹਾਂ, ਦੇਖਦੇ ਹਾਂ।
ਠੀਕ ਹੈ।
ਨਹੀਂ, ਮੈਨੂੰ ਸਿਰਫ ਆਉਣ ਤੋਂ ਪਹਿਲਾਂ 5 ਮਿੰਟ ਪਹਿਲਾਂ, 7 ਮਿੰਟ ਪਹਿਲਾਂ ਮੈਨੂੰ ਕਾਲ ਆਈ ਸੀ ਐਸਐਸ ਸਾਹਿਬ ਦੀ, ਕਹਿੰਦੇ ਕੋਈ ਫੋਨ ਆਇਆ ਤੇ ਫਲਾਣਾ ਮਕਾਨ ਨੰਬਰ ਉੱਤੇ ਪਹੁੰਚੋ, ਮੈਂ ਆ ਗਿਆ।
ਠੀਕ ਹੈ, ਕੋਈ ਸੀਸੀਟੀਵੀ ਖੰਗਾਲੇ ਗਏ ਇੱਥੇ?
ਨਹੀਂ, ਅਜੇ ਤੱਕ ਕੋਈ ਪਹੁੰਚੇ ਤੁਹਾਡੇ ਸਾਹਮਣੇ। ਅਸੀਂ ਇੱਥੇ ਮੌਜੂਦ ਹੀ ਹਾਂ, ਅਸੀਂ ਆਏ ਹਾਂ, ਜਰਾ ਦੇਖਦੇ ਹਾਂ, ਸੀਸੀਟੀਵੀ ਕੈਮਰੇ ਲਾਉਂਦੇ ਹਾਂ ਤੇ ਚੈੱਕ ਕਰਾਂਗੇ। ਤੇ ਬਾਕੀ ਇਹ ਜਿਹੜਾ ਗੋਲਡ ਦਾ ਆ ਰਿਹਾ ਇਹਨਾਂ ਕੋਲ ਬਿੱਲ ਬੁੱਲ ਇਹਦਾ ਕੁਝ ਹੈ ਨਹੀਂ, ਬਾਕੀ ਜੋ ਵੀ ਦੱਸਣਗੇ ਪੂਰਾ ਉਹ ਉਹਨਾਂ ਦੇ ਲਈ।
ਕਿੰਨੇ ਕੁ ਦੀ ਚੋਰੀ ਦੱਸੀ ਗਈ ਇਹਨਾਂ ਵੱਲੋਂ?
ਨੀਅਰ ਅਬਾਊਟ ਉਹਦਾ ਇਹ ਤਾਂ ਫਿਲਹਾਲ ਦੱਸਦੇ 15 ਤੋਂ 20 ਲੱਖ ਦੇ ਕਰੀਬ ਹੈਗੀ।
ਜੀ, ਅੱਛਾ, ਗੋਲਡ ਦਾ ਕੋਈ ਬਿੱਲ ਵਗੈਰਾ ਪਾਇਆ ਨਹੀਂ ਇਨਕੁਆਇਰੀ ਦਾ ਕੁਛ?
ਇਹ ਕਹਿ ਰਹੇ ਪਤਾ ਨਹੀਂ, ਬਿੱਲ ਬੁੱਲ ਮੰਗਾਂਗੇ, ਬਿੱਲ ਲਵਾਂਗੇ ਇਹਨਾਂ ਕੋਲ, ਜੇ ਬਿੱਲ ਪੇਸ਼ ਕਰਨਗੇ ਤਾਂ।
ਠੀਕ ਹੈ।
ਫਿਰ ਤਾਂ ਜ਼ੁਬਾਨੀ ਕਹਿ ਰਹੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ?
ਕਾਰਵਾਈ ਤਾਂ ਚੋਰੀ ਦੀ ਬਣਦੀ ਹੋਊ, ਹਾਂ।
ਕਿ ਕਾਫੀ ਗਸ਼ਤ ਵਗੈਰਾ ਚੱਲ ਰਹੀ ਹੈ, ਹੈ ਨਾ, ਚੈਕਿੰਗ ਵਗੈਰਾ ਕੀਤੀ ਜਾ ਰਹੀ, ਪਰ ਦਿਨ ਦਿਹਾੜੇ ਇੱਥੇ ਚੋਰੀਆਂ ਹੋ ਰਹੀਆਂ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਚੋਰੀਆਂ ਤੇ ਦੇਖੋ ਇਲਾਕੇ 'ਚ ਚੋਰੀਆਂ ਤਾਂ ਹੁੰਦੀਆਂ ਰਹਿੰਦੀਆਂ ਨੇ। ਆਪਾਂ ਤਾਂ ਇਹ ਨਹੀਂ ਕਹਿ ਸਕਦੇ ਨਾ ਵੀ 15 ਅਗਸਤ ਆ, 15 ਅਗਸਤ ਨੂੰ ਅਸੀਂ ਵੀ ਕਰਦੇ, ਕੱਲ੍ਹ ਹੀ ਨਾਕਾ ਲਾਇਆ, 4 ਘੰਟੇ ਨਾਕਾ ਲਾ ਗਏ ਆ। ਸਾਡੀ ਪੀਸੀਆਰ ਰਾਤ ਨੂੰ ਡਿਊਟੀ ਕਰਦੀ ਹੈ ਤੇ ਦਿਨ ਵੀ ਡਿਊਟੀ ਕਰਦੀ ਹੈ, ਅਸੀਂ ਵੀ ਤੁਰੇ ਫਿਰਦੇ ਸਾਰੇ। ਹੁਣ ਚੋਰੀਆਂ ਤਾਂ
ਕਦੋਂ ਰੁਕਣਗੀਆਂ ਫਿਰ ਚੋਰੀਆਂ?
ਮਾੜੇ ਅਨਸਰ ਹੁੰਦੇ ਹੀ ਹੈ।
ਕਦੋਂ ਤੱਕ ਰੁਕਣਗੀਆਂ?
ਪੁਲਿਸ ਤੇ ਇਹੋ ਰੋਕ ਕੋਸ਼ਿਸ਼ ਕਰਦੀ ਕੋਈ ਚੋਰੀ ਨਾ ਹੋਵੇ। ਹੁਣ ਇਹ ਘਰ ਕੋਈ ਨਹੀਂ ਸੀਗੇ ਤੇ ਸੋਨਾ ਵੀ ਘਰੇ ਰੱਖ ਕੇ ਗਏ ਤੇ ਉਹ ਵੀ ਲੋਹੇ ਦੀ ਅਲਮਾਰੀ ਵਿੱਚ, ਜਦੋਂ ਕਿ ਚੋਰ ਆਵੇ ਸਿੱਧਾ ਉਹਨੂੰ ਆਣ ਕੇ ਸਰ ਪਹਿਲਾਂ ਬਾਰੀ ਤੋੜੇ, ਸੋਨਾ ਜਾਣ ਲੱਗੇ ਕਿਸੇ ਰਿਸ਼ਤੇਦਾਰ ਦੇ ਘਰ ਰੱਖਿਆ ਜਾ ਸਕਦਾ।
ਕਦੋਂ ਤੱਕ ਉਹਨਾਂ ਨੂੰ ਫੜ ਲਿਆ ਜਾਏਗਾ?
ਤਫਤੀਸ਼ ਦੇ ਦੌਰਾਨ ਕੁਝ ਕਹਿ ਨਹੀਂ ਜਾ ਸਕਦਾ ਕਿ ਹੁਣ ਫੰਡ ਭਾਵੇਂ ਹੋ ਸਕਦਾ ਅੱਜ ਹੀ ਸਾਨੂੰ ਪਤਾ ਲੱਗ ਜੇ ਤੇ ਅੱਜ ਹੀ ਫੜ ਲਈਏ। ਹੁਣ ਤਾਂ ਤਫਤੀਸ਼ ਦੇ ਦੌਰਾਨ ਵਾਚਾਂਗੇ, ਸੀਸੀਟੀਵੀ ਕੈਮਰੇ ਖੰਗਾਲਾਂਗੇ, ਕੋਸ਼ਿਸ਼ ਕਰਾਂਗੇ ਵੀ ਉਹਨੂੰ ਜਿੰਨੀ ਜਲਦੀ ਹੋ ਸਕਦਾ ਬੰਦਾ ਪਤਾ ਲੱਗ ਜੇ, ਨਾਲ ਇਨਸਾਫ ਦੇਵਾਂਗੇ।
ਠੀਕ ਹੈ।